ਵਾਹ ਜੀ ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਮੈਂ ਤੁਹਾਡੇ ਵਰਗਾ ਆਮ ਆ, ਮੈਨੂੰ ਗੱਡੀ ਨਹੀਂ ਚਾਹੀਦੀ, ਮੈਨੂੰ ਘਰ ਮਕਾਨ ਨਹੀਂ ਚਾਹੀਦਾ, ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ। ਤੇ ਫਿਰ ਮੇਰੇ ਵੀਰ ਜੀ, ਜਿਹੜੇ ਤੁਹਾਡੇ ਸਤਿਕਾਰਯੋਗ ਮਾਤਾ ਜੀ, ਸਤਿਕਾਰਯੋਗ ਭੈਣ ਜੀ ਤੇ ਸਾਡੀ ਭਾਬੀ ਜਿਹੜੀ ਇੰਨੀ ਇੰਨੀ ਸਿਕਿਉਰਿਟੀਆਂ ਲੈ ਕੇ, ਇੰਨੇ ਇੰਨੇ ਗਨਮੈਨ ਲੈ ਕੇ, ਇਹ ਪਰਿਵਾਰਵਾਦ ਨਹੀਂ ਹੈਗਾ? ਸਾਡੇ ਕੋਲ ਤਾਂ ਫੇਰ ਵੀ ਕੋਈ ਅਹੁਦਾ, ਜਿਹੜੇ ਚਾਰ ਸਿਕਿਉਰਿਟੀ ਚੱਲਦੀ ਸੀ, ਉਹਨਾਂ ਦੇ ਕੋਲ ਅਹੁਦਾ ਕਿਹੜਾ ਹੈਗਾ?
ਪਰਿਵਾਰਵਾਦ ਦੇ ਮੁੱਦੇ ਤੇ Harsimrat Badal ਨੇ ਮੁੱਖ ਮੰਤਰੀ Bhagwant Mann ਤੇ ਸਵਾਲ ਖੜ੍ਹੇ ਕੀਤੇ ਨੇ। ਇਸ ਤੋਂ ਇਲਾਵਾ ਉਹਨਾਂ ਇਲਜ਼ਾਮ ਲਾਇਆ ਕਿ ਮਾਨ ਸਰਕਾਰ ਨੇ ਅਕਾਲੀ ਦਲ ਵੱਲੋਂ ਸ਼ੁਰੂ ਕੀਤੀਆਂ ਲੋਕ ਪੱਖੀ ਸਕੀਮਾਂ ਬੰਦ ਕਰ ਦਿੱਤੀਆਂ ਨੇ। ਰੁਜ਼ਗਾਰ ਦੇ ਮੁੱਦੇ ਤੇ ਵੀ ਉਹਨਾਂ ਸਰਕਾਰ ਤੋਂ ਜਵਾਬ ਮੰਗਿਆ।
ਕਹਿੰਦੇ ਕਿ ਅਸੀਂ ਇੱਥੇ ਪਰਿਵਾਰਵਾਦ ਵਾਲੀ ਰਾਜਨੀਤੀ ਨਹੀਂ। ਵਾਹ ਜੀ ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਮੈਂ ਤੁਹਾਡੇ ਵਰਗਾ ਆਮ ਆ, ਮੈਨੂੰ ਗੱਡੀ ਨਹੀਂ ਚਾਹੀਦੀ, ਮੈਨੂੰ ਘਰ ਮਕਾਨ ਨਹੀਂ ਚਾਹੀਦਾ, ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ। ਤੇ ਫਿਰ ਮੇਰੇ ਵੀਰ ਜੀ, ਜਿਹੜੇ ਤੁਹਾਡੇ ਸਤਿਕਾਰਯੋਗ ਮਾਤਾ ਜੀ, ਸਤਿਕਾਰਯੋਗ ਭੈਣ ਜੀ ਤੇ ਸਾਡੀ ਭਾਬੀ ਜਿਹੜੀ ਇੰਨੀ ਇੰਨੀ ਸਿਕਿਉਰਿਟੀਆਂ ਲੈ ਕੇ, ਇੰਨੇ ਇੰਨੇ ਗਨਮੈਨ ਲੈ ਕੇ, ਇਹ ਪਰਿਵਾਰਵਾਦ ਨਹੀਂ ਹੈਗਾ? ਸਾਡੇ ਕੋਲ ਤਾਂ ਫੇਰ ਵੀ ਕੋਈ ਅਹੁਦਾ, ਜਿਹੜੇ ਚਾਰ ਸਿਕਿਉਰਿਟੀ ਚੱਲਦੀ ਸੀ, ਉਹਨਾਂ ਦੇ ਕੋਲ ਅਹੁਦਾ ਕਿਹੜਾ ਹੈਗਾ? ਹਰ ਪੱਖੋਂ ਇਹ ਤਿੰਨੋਂ ਮੁੱਦਿਆਂ ਦੇ ਨਾਲ ਫੇਰ ਕਹਿੰਦੇ ਸਾਡੇ ਕੀਤੇ ਹੋਏ ਕੰਮ। ਬਈ ਕੰਮ ਕਿਹੜਾ ਕੀਤਾ ਹੈ? ਜਿਹੜੇ ਕੰਮ ਅਕਾਲੀ ਦਲ ਦੇ ਤੁਸੀਂ ਰੰਗ ਰੋਗਨ ਕਰਕੇ ਸੇਵਾ ਕੇਂਦਰ ਸਾਡੇ ਬੰਦ ਕਰਕੇ ਉੱਥੇ ਕੁਝ ਹੋਰ ਖੋਲ੍ਹ, ਪਿੰਡਾਂ ਦੀ ਗ੍ਰਾਂਟਾਂ ਸਾਰੀ ਤੁਸੀਂ ਵਾਪਸ ਲੈ ਲਿੱਤੀਆਂ, ਗਰੀਬਾਂ ਦੇ ਕਾਰਡ ਤੁਸੀਂ ਕੱਟ ਦਿੱਤੇ ਨੇ, ਉਹਨਾਂ ਦੇ ਸ਼ਗਨ ਦੇ ਸਕੀਮ ਬੰਦ ਕਰਤੇ, ਮਕਾਨਾਂ ਦੇ ਇਹਨਾਂ ਦੇ ਚੈੱਕ ਨਹੀਂ ਆ ਰਹੇ, 2500 ਕਿਸੇ ਨੂੰ ਪੈਨਸ਼ਨ ਨਹੀਂ ਆਈ, ਬੇਰੋਜ਼ਗਾਰੀ ਭੱਤਾ ਨਹੀਂ ਆਇਆ, ਬੱਚੇ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ, ਕਿਸਾਨ ਨੂੰ ਮੁਆਵਜ਼ਾ ਨਹੀਂ ਮਿਲਿਆ। ਤੁਸੀਂ ਕਿਹਦੇ ਵਾਸਤੇ ਕੀਤਾ? ਜਿਹੜੀ ਇੱਕ ਕੱਚੇ ਪੱਕੇ ਦੀ ਗੱਲ ਕਰਦੇ ਹੋ, ਟੈਂਕੀ 'ਚ ਚੜ੍ਹੀ ਸਾਡੀ ਭੈਣ ਸਿੰਪੀ, ਉਹ ਅੱਜ ਤਾਈਂ ਰੁਲਦੀ ਫਿਰਦੀ ਹੈ। ਕੌਣ ਹੈਗਾ ਪੁੱਛਣ ਵਾਲਾ? ਇੱਥੇ ਡਕੈਤੀਆਂ, ਚੋਰੀਆਂ, ਲੁੱਟਾਂ, ਖੋਹਾਂ, ਕਤਲ, ਆਹੀ ਕੁਛ ਚੱਲ ਰਿਹਾ। ਤੁਸੀਂ ਆਪਦੇ ਵਿਆਹ ਕਰਾਉਣ 'ਚ ਰੁੱਝੇ ਹੋਏ ਹੋ। ਹਾਂ, 13 ਤੁਸੀਂ ਕਹਿੰਦੇ ਨਾ 13 ਜ਼ੀਰੋ, ਜ਼ਰੂਰ 13 ਦੀ ਸੀਟਾਂ ਵਿੱਚੋਂ ਜ਼ੀਰੋ ਤੁਹਾਡਾ ਹੋਊਗਾ। ਇਹ Punjab ਦੇ ਲੋਕੀ, ਜਿਹੜੀ ਬੀਬੀਆਂ ਇੱਥੇ ਬੈਠੀਆਂ ਹੋਈਆਂ ਨੇ 24,000 ਰੁਪਏ ਵਾਸਤੇ, ਪਿੰਡਾਂ 'ਚ ਵੜਨ ਨਹੀਂ ਦੇਣਗੇ ਜਦੋਂ ਤੁਸੀਂ 24,000 ਰੁਪਏ ਇਹਨਾਂ ਨੂੰ ਨਹੀਂ ਦਿਖਾਓ।